ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੇ ਲਾਈਵ ਹੋ ਕੇ ਦਿੱਤੀ ਅਹਿਮ ਜਾਣਕਾਰੀ। ਉਹਨਾਂ ਨੇ ਜਲੰਧਰ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਰਹਿ ਚੁੱਕੇ ਸ਼ੀਤਲ ਅੰਗੁਰਾਲ ਦੇ ਬਿਆਨਾਂ ਨੂੰ ਲੈ ਕੇ ਭਗਵੰਤ ਮਾਨ ਨੂੰ ਕਿਹਾ ਕਿ ਭਗਵੰਤ ਮਾਨ ਜੀ, ਜੇ ਤੁਸੀਂ ਸੱਚੇ ਹੋ ਤੇ ਸ਼ੀਤਲ ਅੰਗੁਰਾਲ ਦੇ ਸਵਾਲਾਂ ਦਾ ਜਵਾਬ ਦਿਵੋ, ਕਿਉਂਕਿ ਕੁਝ ਸਮਾਂ ਪਹਿਲੇ ਇਹ ਤੁਹਾਡੀ ਪਾਰਟੀ ਦੇ ਐਮਐਲਏ ਰਹਿ ਚੁੱਕੇ ਹਨ, ਜਿਸ ਨੂੰ ਤੁਸੀਂ ਹੀਰੇ ਵਰਗੇ ਐਮਐਲਏ ਕਿਹਾ ਸੀ, ਤੇ ਤੁਸੀਂ ਇਹਨਾਂ ਦੇ ਸਵਾਲਾਂ ਦਾ ਜਵਾਬ ਜ਼ਰੂਰ ਦੇਵੋਗੇ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ। ਹੋਰ ਖਬਰਾਂ ਵਾਸਤੇ ਦੇਖਦੇ ਰਹੋ News 86 Channel, Awaaz Sach Di. ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
ਨੂੰ ਅੱਜ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੂੰ 2022 ਚ ਅਨਮੋਲ ਹੀਰੇ ਕਹਿ ਕੇ ਉਹਨੂੰ ਜਲੰਧਰ ਤੋਂ ਟਿਕਟ ਦਿੱਤੀ ਸੀ, ਸ਼ੀਤਲ ਅੰਗੁਰਾਲ ਸਾਹਿਬ, ਉਹਨਾਂ ਦੀ ਮੈਂ ਆ ਫੋਟੋ ਸ਼ੇਅਰ ਕਰ ਰਿਹਾ। ਇਸ ਲਈ ਕਰ ਰਿਹਾ ਕਿਉਂਕਿ ਅੱਜ ਉਹਨਾਂ ਨੇ ਇੱਕ ਨਵੀਂ ਵੀਡੀਓ ਚੜਾਈ ਹੈ। ਇਹ ਮੈਂ ਤਾਂ ਕਰ ਰਿਹਾ ਕਿ ਭਗਵੰਤ ਮਾਨ ਨਾਲ ਉਹਨਾਂ ਦੀ ਕਿੰਨੀ ਨੇੜਤਾ ਹੈ। ਕਿਤੇ ਇੱਕ ਫੋਟੋ ਨਹੀਂ, ਕਈ ਫੋਟੋ ਨੇ ਸਾਰੇ ਪਰਿਵਾਰ ਨਾਲ, ਅੰਗੁਰਾਲ ਸਾਹਿਬ ਤੇ ਸੀਐਮ ਸਾਹਿਬ ਦਾ ਪਰਿਵਾਰ ਇੱਥੇ ਸੀਐਮ ਸਾਹਿਬ ਦੇ ਨਾਲ ਬੈਠੇ ਨੇ। ਔਰ ਅੱਜ ਉਹਨਾਂ ਨੇ ਇੱਕ ਵੀਡੀਓ ਚੜਾਈ ਹੈ ਜਿੱਥੇ ਉਹਨਾਂ ਨੇ ਚੀਫ ਮਿਨਿਸਟਰ ਸਾਹਿਬ ਨੂੰ, ਜਿਹੜੇ ਆਪਦੇ ਆਪ ਨੂੰ ਕੱਟੜ ਇਮਾਨਦਾਰ ਦੱਸਦੇ ਆ, ਉਹਨਾਂ ਨੂੰ ਕੱਟੜ ਬੇਈਮਾਨ ਦੱਸਿਆ। ਸੋ ਭਗਵੰਤ ਮਾਨ ਜੀ, ਮੈਂ ਤਾਂ ਕਹੂੰਗਾ ਆਪਦਾ ਨਾਂ ਤੁਸੀਂ ਭਗਵੰਤ ਮਾਨ ਦੀ ਜਗ੍ਹਾ ਭਗਵੰਤ ਬੇਈਮਾਨ ਰੱਖ ਲਓ, ਜੇ ਉਹਦੀ ਗੱਲਾਂ ਦਾ ਜਵਾਬ ਨਾ ਦਿੱਤਾ। ਅੱਜ ਉਹਨੇ ਤੁਹਾਨੂੰ ਓਪਨ ਚੈਲੰਜ ਕੀਤਾ ਕਿ 5 ਤਰੀਕ ਤੱਕ ਮੇਰੇ ਨਾਲ ਜਾਂ ਤਾਂ ਡਿਬੇਟ ਕਰ ਲਓ ਜਾਂ ਮੇਰੀਆਂ ਗੱਲਾਂ ਸੁਣ ਲਓ ਔਰ ਮੇਰੀਆਂ ਗੱਲਾਂ ਸੁਣ ਕੇ ਕਾਰਵਾਈ ਕਰ ਲਓ। ਭਗਵੰਤ ਮਾਨ ਜੀ, ਤੁਹਾਨੂੰ ਯਾਦ ਹੋਣਾ ਕਿ ਆਪਰੇਸ਼ਨ ਲੋਟਸ ਜਦੋਂ ਇਸੇ ਸ਼ੀਤਲ ਅੰਗੁਰਾਲ ਨੇ ਇਲਜ਼ਾਮ ਲਾਏ ਸਨ ਕਿ 25 ਕਰੋੜ ਰੁਪਈਆ ਔਰ ਸਿੱਧੇ ਦੇਸ਼ ਦੇ ਹੋਮ ਮਿਨਿਸਟਰ ਦਾ ਨਾਂ ਲਿਆ ਸੀਗਾ ਕਿ ਆਪਰੇਸ਼ਨ ਲੋਟਸ ਚੱਲ ਰਿਹਾ, ਜਿਹਦੇ ਬਾਰੇ ਵਿਧਾਨ ਸਭਾ ਦੇ ਫਲੋਰ ਤੇ, ਡੈਮੋਕ੍ਰੇਸੀ ਦਾ ਜਿਹੜਾ ਮੰਦਿਰ ਕਹਾਉਂਦਾ, ਉੱਥੇ ਫਲੋਰ ਤੇ ਖਲੋ ਕੇ ਤੁਸੀਂ ਉਹਦੀ ਪਿੱਠ ਵੀ ਥਪਥਪਾਈ ਸੀ ਔਰ ਤੁਸੀਂ ਇਸ ਗੱਲ ਦਾ ਹਿੱਕ ਠੋਕ ਠੋਕ ਕੇ ਗੱਲ ਕੀਤੀ ਸੀ ਕਿ ਮੇਰਾ ਐਮਐਲਏ ਬਹੁਤ ਦਲੇਰੀ ਨਾਲ ਅੱਜ ਭਾਜਪਾ ਦੇ ਉਲਟ ਲੜ ਰਿਹਾ। ਅੱਜ ਉਹੀ ਐਮਐਲਏ ਜਿਹਦੇ ਸ਼ਿਕਾਇਤ ਦਰਜ ਕਰਾਉਣ ਵਾਸਤੇ ਤੁਸੀਂ ਆਪਦੇ ਨੰਬਰ 2 ਇਨ ਕੈਬਨਿਟ ਹਰਪਾਲ ਚੀਮਾ ਨੂੰ ਡੀਜੀਪੀ ਸਾਹਿਬ ਕੋਲ ਭੇਜਿਆ ਔਰ ਆਪਰੇਸ਼ਨ ਲੋਟਸ ਦੇ ਸਪੈਸ਼ਲ ਥਾਣਾ ਉੱਥੇ ਐਫਆਈਆਰ ਦਰਜ ਹੋਈ ਔਰ ਅੱਜ ਤੱਕ ਉਸ ਐਫਆਈਆਰ ਦਾ ਕੱਖ ਨਹੀਂ ਨਿਕਲਿਆ, ਤਾਂ ਬੱਚਾ ਬੱਚਾ ਜਾਣਦਾ। ਹੁਣ ਉਸੇ ਤੁਹਾਡੇ ਚਹੇਤੇ ਨੇ, ਆ ਪਰਦਾ ਫਾਸ਼ ਕੀਤਾ ਔਰ ਤੁਹਾਡੇ ਪਰਿਵਾਰ ਦੀ ਨੇੜਤਾ, ਆ ਰਮਨ ਅਰੋੜਾ ਦੀ, ਆ ਤੁਹਾਡੇ ਮਾਤਾ ਜੀ ਨਾਲ ਫੋਟੋ, ਆ ਤੁਹਾਡੇ ਸਤਿਕਾਰਯੋਗ ਤੁਹਾਡੇ ਧਰਮ ਪਤਨੀ ਜੀ ਬੈਠੇ ਆ, ਰਮਨ ਅਰੋੜਾ ਸਾਹਿਬ ਖਲੋਤੇ ਆ, ਦੂਜੀ ਫੋਟੋ ਆ, ਇੱਕ ਫੋਟੋ ਜਿੱਥੇ ਐਮਐਲਏ ਸਾਹਿਬ ਤੁਹਾਡੇ ਭੈਣ ਜੀ ਤੇ ਤੁਹਾਡੇ ਘਰਦਿਆਂ ਨਾਲ ਇੱਥੇ ਬੈਠੇ ਆ, ਔਰ ਆਹ ਫੋਟੋ ਮਤਲਬ ਕਿ ਤੁਹਾਡੇ ਇਸ ਐਮਐਲਏ ਨਾਲ ਤੁਹਾਡੇ ਪਰਿਵਾਰ ਦੇ ਕਿੰਨੇ ਨੇੜਲੇ ਸੰਬੰਧ ਨੇ ਔਰ ਇਹ ਐਮਐਲਏ ਕਿਵੇਂ ਪ੍ਰਾਪਰਟੀ ਜਿਹਨੇ ਕੋਈ ਕਾਲੋਨੀ ਪਾਸ ਕਰਨੀ ਹੈ ਉਹਦੇ ਤੋਂ ਲੱਖਾਂ ਕਰੋੜਾਂ ਰੁਪਈਆ ਇਕੱਠਾ ਕਰ ਰਿਹਾ ਤੁਹਾਡੇ ਨਾਂ ਤੇ, ਤੁਹਾਡੇ ਪਰਿਵਾਰ ਦੇ ਨਾਂ ਤੇ। ਇਹ ਐਮਐਲਏ ਲੋਟਰੀ ਵਾਲਿਆਂ ਤੋਂ ਪੈਸੇ ਲੈ ਰਿਹਾ, ਇਹ ਐਮਐਲਏ ਬਦਲੀਆਂ ਦੇ ਪੈਸੇ ਲੈ ਰਿਹਾ। ਔਰ ਯਾਦ ਹੋਵੇ ਕੋ ਦੋ ਭਰਾ ਜਿਹੜੇ ਜਲੰਧਰ 'ਚ ਸੁਸਾਈਡ ਕਰ ਗਏ ਸੀ ਔਰ ਇੱਕ ਥਾਣੇਦਾਰ ਨੂੰ ਬਚਾਉਣ 'ਚ ਵੀ ਇਸ ਐਮਐਲਏ ਦਾ ਬੜਾ ਵੱਡਾ ਹੱਥ ਸੀ ਔਰ ਉਸ ਥਾਣੇਦਾਰ ਨਵਦੀਪ ਸਿੰਘ ਦੀ ਮਦਦ ਇਹ ਐਮਐਲਏ ਕਰਦਾ ਸੀ ਤੁਹਾਡਾ ਰਮਨ ਅਰੋੜਾ, ਜਿਹਦੀ ਮਦਦ ਤੁਹਾਡਾ ਟੱਬਰ ਕਰਦਾ ਸੀ। ਮੈਂ ਤਾਂ ਇੱਕੋ ਗੱਲ ਚਾਹੁੰਦਾ ਜੀ ਅੱਜ ਕਿ ਸੱਚ ਸਾਹਮਣੇ ਆਵੇ। ਜੇ ਵਾਕਈ ਤੁਹਾਡੀ ਲੱਤਾਂ ਜਾਨ ਹੈਗੀ, ਲੱਤਾਂ ਤੁਹਾਡੀਆਂ ਭਾਰ ਝੱਲਦੀਆਂ ਨੇ, ਤੇ ਇੰਡੀਪੈਂਡੈਂਟ ਇਨਕੁਆਇਰੀ ਕਰਾ ਦਿਓ, ਪਰਚਾ ਦਰਜ ਕਰੋ। ਤੁਹਾਡਾ ਅਜ਼ੀਜ਼ ਐਮਐਲਏ ਰਿਹਾ ਅੱਜ ਤੁਹਾਡੇ ਪਰਿਵਾਰ ਦੇ ਖਿਲਾਫ, ਤੁਹਾਡੇ ਰਮਨ ਅਰੋੜੇ ਦੇ ਖਿਲਾਫ, ਤੁਹਾਡੇ ਭੈਣ ਜੀ ਦੇ ਖਿਲਾਫ, ਤੁਹਾਡੇ ਮਾਤਾ ਜੀ ਦਾ ਨਾਂ ਲੈ ਲੈ ਕੇ ਕਿ ਕਿਵੇਂ ਇਹਨਾਂ ਨੇ ਦੇ ਪੰਜਾਬ ਦੀ ਲੋਕਾਂ ਕੋਲੋਂ ਪੈਸੇ ਇਕੱਠੇ ਕਰਨ ਦਾ, ਲੋਟਰੀ ਵਾਲਿਆਂ ਤੋਂ, ਪ੍ਰਾਪਰਟੀ ਵਾਲਿਆਂ ਤੋਂ, ਹੋਰ ਸ਼ਰਾਬ ਵਾਲਿਆਂ ਤੋਂ, ਪਤਾ ਨਹੀਂ ਕਿਹਦੇ ਕਿਹਦਾ ਨਾਂ ਲੈ ਗਿਆ। ਔਰ ਕਹਿੰਦਾ ਮੈਂ ਸਾਰੇ ਸਬੂਤ ਦਊਂ, ਸਾਰੀਆਂ ਰਿਕਾਰਡਿੰਗਾਂ ਸਾਹਮਣੇ ਰੱਖੂੰ। ਤੇ ਭਾਈ ਹੁਣ ਜੇ ਕੱਟੜ ਇਮਾਨਦਾਰ ਹੈ ਨਾ ਤੁਸੀਂ, ਤੇ ਕੱਟੜ ਇਮਾਨਦਾਰ ਲੋਕਾਂ ਦਾ ਫਰਜ਼ ਬਣਦਾ ਇਹਦੀ ਇੰਡੀਪੈਂਡੈਂਟ ਪ੍ਰੋਬ ਕਰਾਉਣੀ, ਮਗਰ ਤੁਸੀਂ ਕਰਾਉਣੀ ਨਹੀਂ। ਨਾ ਤੁਹਾਡੇ 'ਚ ਇੰਨੀ ਹਿੰਮਤ ਹੈ ਕਿ ਤੁਸੀਂ ਉਹਦੇ ਨਾਲ ਡਿਬੇਟ ਕਰੋ। ਹਾਂ, ਤੁਸੀਂ ਤਾਂ ਕੱਲਾ ਰੌਲਾ ਪਾ ਕੇ ਇਸ ਮੁੱਦੇ ਤੇ ਗੱਲ ਹੀ ਨਹੀਂ ਕਰਨੀ। ਤੁਸੀਂ ਤਾਂ ਕਦੇ ਸਾਡਾ ਟੈਸਟ ਲਓਗੇ, ਕਦੇ ਕਿਸੇ ਦਾ ਟੈਸਟ ਲਓਗੇ, ਗੱਲ ਇੱਧਰ ਉੱਧਰ ਦੀ ਗੱਲ ਕਰੋਗੇ, ਪਤੇ ਦੀ ਗੱਲ ਨਹੀਂ ਕਰੋਗੇ। ਔਰ ਮੈਂ ਅੱਜ ਭਾਜਪਾ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਭਾਈ ਆ ਤੁਹਾਡਾ ਬੰਦਾ ਹੈ, ਤੁਹਾਡੀ ਪਾਰਟੀ ਰੂਲਿੰਗ ਪਾਰਟੀ ਹੈ ਦੇਸ਼ ਦੀ, ਔਰ ਮਿੰਟ ਦੋ ਲਾਏ ਤੁਸੀਂ ਅਰਵਿੰਦ ਕੇਜਰੀਵਾਲ ਤੇ ਪਰਚਾ ਦੇਣ ਨੂੰ ਸੀਬੀਆਈ ਤੇ ਈਡੀ ਦੀ, ਕਿਉਂ ਨਾ ਅੱਜ ਬੀਜੇਪੀ ਦਾ ਐਡਾ ਲੀਡਰ ਜਿਹਨੂੰ ਤੁਸੀਂ ਹੁਣ ਟਿਕਟ ਦਿੱਤੀ ਆ, ਐਡੇ ਸੀਰੀਅਸ ਆਰੋਪ ਲਾ ਰਿਹਾ, ਤੇ ਤੁਸੀਂ ਕਿਉਂ ਨਹੀਂ ਫਿਰ ਸੀਬੀਆਈ ਤੋਂ ਜਾਂ ਈਡੀ ਤੋਂ ਇਨਕੁਆਇਰੀ ਕਰਾਉਂਦੇ? ਮਗਰ ਤੁਸੀਂ ਕਰਾਉਣੀ ਨਹੀਂ, ਕਿਉਂਕਿ ਕੇਜਰੀਵਾਲ ਨਾਲ ਤੁਹਾਡਾ ਵੈਰ ਹੈ ਤੇ ਭਗਵੰਤ ਮਾਨ ਨਾਲ ਤੁਹਾਡਾ ਪਿਆਰ ਹੈ, ਤੁਹਾਡੀ ਸੈਟਿੰਗ ਹੈ, ਤੁਹਾਡੇ ਨਾਲ ਰਲ ਕੇ ਖੇਡਦਾ। ਔਰ ਇਹ ਗੱਲ ਸਪਸ਼ਟ ਹੀ ਹੋ ਜਾਣੀ ਹੈ, ਜੇ ਭਗਵੰਤ ਮਾਨ ਨੇ ਕੁਝ ਨਹੀਂ ਕੀਤਾ ਤਾਂ ਵੀ ਸਪਸ਼ਟ ਹੈ ਕਿ ਉਹ ਇਮਾਨਦਾਰ ਕਿੱਡਾ ਕੁ ਹੈ। ਔਰ ਜੇ ਭਾਜਪਾ ਨੇ ਅੱਜ ਕੁਝ ਨਹੀਂ ਕੀਤਾ, ਕਿਉਂਕਿ ਆਰੋਪ ਕੌਣ ਲਾ ਰਿਹਾ? ਭਾਜਪਾ ਦਾ ਇੱਕ ਲੀਡਰ ਲਾ ਰਿਹਾ ਜਿਹਨੂੰ ਤੁਸੀਂ ਚੋਣ ਲੜਾ ਰਹੇ ਹੋ। ਤੇ ਜੇ ਭਾਜਪਾ ਨੇ ਵੀ ਨਹੀਂ ਕੁਝ ਕੀਤਾ ਤੇ ਸਾਧ ਸੰਗਤ ਜੀ, ਬੜਾ ਪਰਦਾ ਫਾਸ਼ ਕੀ ਫਿਰ ਸਪਸ਼ਟ ਹੀ ਹੈ ਕਿ ਕਿਵੇਂ ਫਿਕਸਡ ਮੈਚ ਭਗਵੰਤ ਮਾਨ ਦਾ ਤੇ ਭਾਜਪਾ ਦਾ ਚੱਲਦਾ, ਇਹ ਸਾਹਮਣੇ ਆ ਜਾਊਗਾ। ਇਸ ਲਈ ਅਸੀਂ ਤਾਂ ਬੜੇ ਆਸ ਉਮੀਦ ਕਰਦੇ ਹਾਂ ਕਿ ਜਿਹੜਾ ਆਪਦੇ ਆਪ ਨੂੰ ਕੱਟੜ ਇਮਾਨਦਾਰ ਕਹਿੰਦਾ, ਹੁਣ ਕੋਈ ਇਨਕੁਆਇਰੀ ਕਰਾਵੇ ਔਰ ਸੱਚ ਸਾਹਮਣੇ ਲਿਆਵੇ, ਔਰ ਜੇ ਵਾਕਈ ਦਮ ਹੈ ਤੇ ਉਹਦੇ ਨਾਲ ਡਿਬੇਟ ਕਰ ਲਵੇ। ਡਿਬੇਟ 'ਚ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ। ਜੇ ਭਗਵੰਤ ਮਾਨ ਸੱਚਾ ਤੇ ਉਹਦੀ ਸੱਚਾਈ ਸਾਹਮਣੇ ਆ ਜੂ, ਉਹਦੀ ਇਮਾਨਦਾਰੀ ਸੱਚ ਸਾਹਮਣੇ ਆ ਜੂ, ਤੇ ਜੇ ਸ਼ੀਤਲ ਸੱਚਾ ਤੇ ਉਹਦੀ ਗੱਲ ਸਾਹਮਣੇ ਆ ਜੂ। ਮਗਰ ਪਬਲਿਕ ਦਾ ਜਾਣਨ ਦਾ ਹੱਕ ਹੈ, ਤੁਸੀਂ ਲੋਕਾਂ ਦੇ ਨੁਮਾਇੰਦੇ ਹੋ ਔਰ ਇਸ ਕਰਪਸ਼ਨ ਦੇ ਉੱਤੇ ਇੰਡੀਆ ਅਗੇਂਸਟ ਕਰਪਸ਼ਨ 'ਚ ਤੁਸੀਂ ਬੜਾ ਰੌਲਾ ਪਾਇਆ, ਲੋਕ ਜਾਣਦੇ ਤੁਸੀਂ ਕਿੱਡੇ ਕੁ ਇਮਾਨਦਾਰ ਹੋ, ਮਗਰ ਇਹ ਮੌਕਾ ਮਿਲਿਆ ਕਿ ਸੱਚਾਈ ਸਾਹਮਣੇ ਆਵੇ। ਔਰ ਜੋ ਪੰਜਾਬ ਦੇ ਦਫ਼ਤਰਾਂ 'ਚ, ਜੋ ਪੰਜਾਬ ਦੇ ਅਫਸਰਾਂ 'ਚ, ਜੋ ਪੰਜਾਬ ਦੀ ਸਰਕਾਰ ਰੇਤ ਮਾਫੀਆ ਤੇ ਸ਼ਰਾਬ ਮਾਫੀਆ ਤੇ ਚੱਲ ਰਹੀ ਹੈ, ਇਹ ਸਭ ਦੁਨੀਆ ਜਾਣਦੀ ਹੈ। ਮਗਰ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੂ ਜੇ ਤੁਸੀਂ ਇਸ ਮੁੱਦੇ ਤੇ ਗੰਭੀਰਤਾ ਵਿਖਾਈ ਔਰ ਇਸ ਮੁੱਦੇ ਤੇ ਤੁਸੀਂ ਇੰਡੀਪੈਂਡੈਂਟ ਜੇ ਇਨਕੁਆਇਰੀ ਮਾਰਕ ਕੀਤੀ। ਜੇ ਭੱਜੇ ਤੇ ਲੋਕਾਂ ਨੂੰ ਇਹ ਵੀ ਪਤਾ ਲੱਗ ਜੂ ਕਿ ਭਗਵੰਤ ਮਾਨ ਬੋਲਦਾ ਕੁਛ ਹੈ ਤੇ ਕਰਦਾ ਕੁਛ ਹੈ। ਬਹੁਤ ਬਹੁਤ ਧੰਨਵਾਦ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di.